ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੱਸਾਂਗੇ ਬੈਂਗਣਾਂ ਦੇ ਬੂਟਿਆਂ ਬਾਰੇ ਕਿ ਇੰਨੇ ਫੁੱਲ ਲੱਗਦੇ ਆ, ਫੁੱਲ ਝੜ ਜਾਂਦੇ ਆ, ਫਲ ਨਹੀਂ ਬਣਦਾ, ਉਹ ਦੱਸਾਂਗੇ। ਆ ਆਪਣੇ ਕੋਠੇ ਤੇ ਦੇਖ ਲਓ, ਨਿੱਕੇ ਨਿੱਕੇ ਬੂਟੇ ਲੱਗੇ ਹੋਏ ਆ ਬੈਂਗਣ ਦੇ। ਲਓ ਜੀ, ਸਾਰਿਆਂ ਤੇ ਸਾਰਿਆਂ ਤੇ ਭਰੇ ਪਿਆ, A to Z, ਨਿੱਕੇ ਨਿੱਕੇ ਬੂਟੇ ਤੇ। ਤੁਸੀਂ ਕੀ ਕਰਨਾ ਜੀ, ਆਪਣੇ ਸਾਰਿਆਂ ਦੇ ਘਰੇ ਆਲੂ ਹੁੰਦੇ ਨਾ, ਉਹਦੇ ਛਿਲਕੇ ਉਤਾਰ ਲੈਣੇ ਆ। ਛਿਲਕੇ ਉਤਾਰ ਕੇ ਇੱਕ ਆਪਾਂ ਲੈਣੀ ਆ ਰਾਖ, ਪਾਥੀਆਂ ਦੀ, ਗੋਹੇ ਇਹਦੀ ਹੋਈ ਤਾਂ ਸਾਰਿਆਂ ਨਾਲੋਂ ਵਧੀਆ, ਚੁੱਲ੍ਹੇ ਦੀ ਰਾਖ। ਰਾਖ ਲੈ ਕੇ ਆਪਾਂ ਕੀ ਕਰਨਾ, ਇਹਨਾਂ ਦੋਨਾਂ ਨੂੰ ਪਾਣੀ 'ਚ ਭਿਉਂ ਕੇ ਰੱਖ ਦੇਣਾ ਜੀ। ਪੰਜ ਦਿਨ ਆਪਾਂ ਇਹਨਾਂ ਨੂੰ ਭਿਉਂ ਕੇ ਰੱਖਣਾ। ਭਿਉਣ ਤੋਂ ਬਾਅਦ ਪੰਜ ਦਿਨਾਂ ਬਾਅਦ ਉਹ ਪਾਣੀ ਦਾ ਲਿਕੁਇਡ ਦਾ ਇਹਨਾਂ ਦੀਆਂ ਜੜ੍ਹਾਂ 'ਚ ਪਾਉਣਾ। ਜਦੋਂ ਇਹਨਾਂ ਦੀਆਂ ਜੜ੍ਹਾਂ 'ਚ ਪਾਉਂਗੇ, ਤੁਹਾਡੇ ਫਲ ਵੀ ਨਹੀਂ ਝੜਦੇ, ਐਨ ਦਰਖਤ ਭਰ ਜੂਗਾ। ਦੇਖੋ ਜੀ, ਮੈਂ ਇਹ ਫਾਰਮੂਲਾ ਕੀਤਾ ਹੋਇਆ ਆ, ਭਰੇ ਪਏ ਆ। ਆ ਲਓ, ਇੱਧਰ ਵੀ ਆ, ਆ ਲਓ, ਲਓ ਜੀ, ਸਾਰਿਆਂ ਤੇ ਆ ਲਓ। ਲਓ ਜੀ, ਸਾਰਿਆਂ ਤੇ। ਪਹਿਲਾਂ ਮੇਰੇ ਵੀ ਫੁੱਲ ਅਤੇ ਫਲ ਝੜ ਜਾਂਦੇ ਸੀ, ਇੱਕ ਇੱਕ ਟਾਹਣੀ ਤੇ ਤਿੰਨ ਤਿੰਨ ਚਾਰ ਚਾਰ। ਲਓ ਜੀ, ਆ ਫੁੱਲ ਆਈ ਜਾ ਰਹੇ ਆ ਤੇ ਫਲ ਬਣੀ ਜਾ ਰਹੇ ਆ। ਆਪਾਂ ਆਲੂ ਦਾ ਛਿਲਕਾ ਤੇ ਗੋਹੇ ਦੀ ਰਾਖ ਲੈ ਕੇ, ਲਓ, ਇੰਨੇ ਮੇਰੇ ਲੱਗੇ ਹੋਏ ਆ। ਲਓ ਜੀ, ਫੁੱਲ ਜਿਹੜਾ ਵੀ ਫੁੱਲ ਆ ਰਿਹਾ, ਦੇਖੋ ਫਲ ਬਣ ਰਿਹਾ। ਲਓ, ਇੱਕ ਟਾਹਣੀ ਤੇ ਲਓ, ਇਹ ਆ ਇੱਕ ਟਾਹਣੀ ਤੇ ਤਿੰਨ ਤਿੰਨ ਚਾਰ ਚਾਰ ਬੈਂਗਣ ਲੱਗੇ ਹੋਏ ਆ। ਲਓ, ਆ ਲਓ, ਕੋਈ ਫੁੱਲ ਨਹੀਂ ਝੜਦਾ ਉਦੋਂ ਬਾਅਦ ਤੇ ਐਨ ਵਧੀਆ, ਨਾ ਉਹਨੂੰ ਕੋਈ ਕੀੜਾ ਲੱਗੇ। ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜਾਂ ਜਿਹੜੀਆਂ ਅਸੀਂ ਤੁਹਾਨੂੰ ਜਾਣਕਾਰੀਆਂ ਤੁਹਾਨੂੰ ਪਹਿਲ ਦੇ ਆਧਾਰ ਤੇ ਮਿਲ ਸਕਣ, ਜੋ ਜਿੰਨਾ ਕੁ ਵੀ ਸਾਨੂੰ ਪਤਾ ਜੀ ਉਹਦੇ ਬਾਰੇ ਅਸੀਂ ਤੁਹਾਡੇ ਨਾਲ ਹਰੇਕ ਵੀਡੀਓ ਸਾਂਝੀ ਕਰ ਸਕੀਏ। ਇਕੱਲੇ ਇਕੱਲੇ ਤੇ ਭਰਿਆ ਪਿਆ ਜੀ, ਇਕੱਲੇ ਇਕੱਲੇ ਤੇ। ਲਓ ਲਓ ਜੀ, ਓਕੇ ਜੀ, ਮਿਹਰਬਾਨੀ ਸਾਰਿਆਂ ਦੀ। ਵੀਡੀਓ ਨੂੰ ਪੂਰੀ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ। ਲਓ ਜੀ, ਸਾਰੀਆਂ ਟਾਹਣੀਆਂ ਭਰੀਆਂ ਪਈਆਂ ਨੇ। ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਫਿਰ।